ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ Bhagwant Mann ਦੇ ਇੱਕ ਐਮਐਲਏ ਦੀ ਆਡੀਓ ਵਾਇਰਲ ਹੋ ਗਈ ਹੈ, ਪੰਜਾਬ ਦੀਆਂ ਔਰਤਾਂ ਤੇ ਪੰਜਾਬ ਦੀਆਂ ਮਾਵਾਂ ਭੈਣਾਂ ਦੇ ਲਈ ਕੀ ਬੋਲ ਰਿਹਾ ਹੈ ਬਲਕਾਰ ਸਿੰਘ ਸਿੱਧੂ, ਜਿਹੜੇ ਕਿ ਰਾਮਪੁਰਾ ਫੂਲ ਤੋਂ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਯਾਨੀ ਇੱਕ ਐਸਾ ਗੁੰਡਾ ਰਾਜ ਮਚਾ ਦਿੱਤਾ ਹੈ, ਪੂਰੀ ਯਾਨੀ ਪਾਰਟੀ ਹਿੱਲ ਚੁੱਕੀ ਹੈ, ਕਿਉਂਕਿ ਉਸ ਦੇ ਉੱਤੇ ਇੱਕ ਪਰਚਾ ਹੋਣ ਜਾ ਰਿਹਾ। ਪੰਜਾਬ ਦੇ ਲੋਕ, ਉਸ ਇਲਾਕੇ ਦੇ ਲੋਕ ਖਿਲਾਫ ਹੋ ਗਏ ਨੇ। ਮਨਜਿੰਦਰ ਸਿੰਘ ਸਿੱਧੂ ਇੱਕ ਪੱਤਰਕਾਰ ਹੈ ਪੰਜਾਬ ਦੇ ਵਿੱਚ ਲੋਕ ਆਵਾਜ਼ ਟੀਵੀ ਤੋਂ, ਜਿਨ੍ਹਾਂ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕਰਵਾ ਦਿੱਤਾ ਬਲਕਾਰ ਸਿੰਘ ਸਿੱਧੂ ਨੇ। ਯਾਨੀ ਹੁਣ ਇਹਨਾਂ ਦੀ ਜਿਹੜੀ ਗੁੰਡਾ ਰਾਜ ਹੈ, ਮੈਂ ਤੁਹਾਨੂੰ ਕਿਹਾ ਸੀ ਕਿ ਦੋ ਸਾਲ ਹੋਰ ਪੰਜਾਬ ਦੇ ਅੰਦਰ ਇਹ ਸੀਐਮ ਮਾਨ ਨੇ ਖੁਦ ਕਿਹਾ ਸੀ, ਤੇ ਹੁਣ ਬਈ ਸੀਐਮ Bhagwant Mann ਦਾ ਇਹ ਐਮਐਲਏ ਬੇਲਗਾਮ ਹੋ ਚੁੱਕਿਆ। ਦੀਆਂ ਪਹਿਲਾਂ ਵੀ ਕਈ ਵਾਰ ਸ਼ਿਕਾਇਤਾਂ ਆਈਆਂ ਨੇ ਪੰਜਾਬ ਦੇ ਵਿੱਚ, ਯਾਨੀ ਇਹਨਾਂ ਨੂੰ ਲੱਗਦਾ ਵੀ ਸਾਡਾ ਹੀ ਰਾਜ ਹੈ, ਪਰ ਜਿਹੜੀ ਜਨਤਾ ਜਨਤਾ ਜਦੋਂ ਆਪਣੀ ਤੇ ਉੱਤਰ ਆਉਂਦੀ ਹੈ ਤੇ ਫੇਰ ਤੁਹਾਡੇ ਉੱਤੇ ਲਾਠੀ ਚਾਰਜ ਜਨਤਾ ਵੱਲੋਂ ਵੀ ਹੋ ਸਕਦਾ, ਤੁਹਾਡੇ ਤੇ ਐਫ ਆਈ ਆਰ ਵੀ ਹੋ ਸਕਦੀ ਹੈ। ਤਾਂ ਹੁਣ ਜਿਹੜਾ ਕਿ ਮਨਜਿੰਦਰ ਸਿੰਘ ਸਿੱਧੂ ਇੱਕ ਲੋਕ ਆਵਾਜ਼ ਟੀਵੀ ਤੋਂ ਪੱਤਰਕਾਰ ਹੈ, ਸੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਵੀ ਸਾਡੀ ਪੋਲ ਖੋਲਦੇ ਆ ਪੱਤਰਕਾਰ, ਪੰਜਾਬ ਦਾ ਸੋਸ਼ਲ ਮੀਡੀਆ ਪੋਲ ਖੋਲਦਾ, ਇਸ ਕਰਕੇ ਉਹਨਾਂ ਦੇ ਚੈਨਲ ਤੱਕ ਬੰਦ ਕਰਾ ਦਿੱਤੇ ਜਾਂਦੇ ਆ, ਰੀਚ ਤੱਕ ਕਢਾ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਇਹਦੇ ਉੱਤੇ ਇੱਕ ਦਰਜ ਹੋ ਜਾਂਦਾ ਪਰਚਾ, ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਦੇਖੋ ਹੰਗਾਮਾ ਤਾਂ ਹੋ ਗਿਆ। ਪਰ ਮੈਂ ਤੁਹਾਨੂੰ ਇਹਦੀ ਇੱਕ ਆਡੀਓ ਕਲਿੱਪ ਜ਼ਰੂਰ ਸੁਣਾਉਣੀ ਹੈ। ਪੰਜਾਬ ਦੇ ਵਿਰੋਧੀ ਧਿਰ ਦੇ ਲੋਕ ਆ ਜਿਹੜੇ, ਉਹਨਾਂ ਦੀਆਂ ਮਾਵਾਂ ਭੈਣਾਂ ਲਈ ਕੀ ਬੋਲ ਰਿਹਾ ਤੇ ਪੰਜਾਬ ਦੀਆਂ ਧੀਆਂ ਭੈਣਾਂ ਲਈ ਇਹ ਬੰਦਾ ਕੀ ਬੋਲ ਰਿਹਾ। ਬਲਕਾਰ ਸਿੰਘ ਸਿੱਧੂ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਐਮਐਲਏ ਆ, ਉਹ ਕਹਿ ਰਿਹਾ ਇਹਨਾਂ ਦੀਆਂ ਜਿਹੜੀਆਂ ਜਨਾਨੀਆਂ ਨੇ, ਅੱਗੇ ਤੁਸੀਂ ਆਪ ਹੀ ਸੁਣ ਲਓ ਜਰਾ ਕੀ ਗੱਲਬਾਤ ਆ, ਕਿਉਂਕਿ ਮੈਂ ਇਹੋ ਜਿਹੀ ਸ਼ਬਦਾਵਲੀ ਆਪਣੇ ਮੂੰਹ ਚੋਂ ਨਹੀਂ ਕਹਿਣਾ ਚਾਹੁੰਦਾ। ਸੁਣੋ।
ਰਾਤ ਨੂੰ ਵੀ ਠੀਕ ਹੈ ਹੈਂ? ਉਹ ਬਹੁਤ ਵਧੀਆ ਵਧੀਆ ਰੱਖ ਵੀ ਘਰ ਵਾਲੀਆਂ ਸਾ- ਸਾਡੇ ਕੋਲ ਛੱਡ ਜਾਂਦੇ ਹੋ, ਜਿਹਨੂੰ ਤੁਸੀਂ ਵਰਤੋ ਹੈ ਲਿਖ ਕੇ ਪਾਵਾਂ, ਘਰ ਵਾਲੀ ਦਾ ਵੀ ਸਾਡੇ ਕੋਲ ਨਹੀਂ ਆਉਂਦੇ।
ਤੁਰ ਪੈਣਗੇ ਜੀ, ਸਾਰੇ ਹੀ ਤੁਰ ਪੈਣਗੇ।
ਨਾ ਤੁਰ ਤਾਂ ਮਾਰ ਕਰਕੇ ਤੇ ਪੱਲੇ ਕੀ ਆ ਭਜਾਈ ਪਿੱਛੇ ਦਾ ਦੇਖੀ ਹੈ।
ਉਹ ਦੋ
ਚਾਰ ਹਜ਼ਾਰ ਟਰੱਕ ਉਹਨਾਂ ਨੇ ਕਹਤਾ।
ਹਾਂਜੀ ਹਾਂਜੀ।
ਦੋ ਚਾਰ ਦਿਨ ਕਹਿੰਦੇ ਸਾਰੇ ਚੁੱਪ ਭੱਜ ਜਾਣਗੇ, ਭਜਾ ਦੇ ਕਹਿੰਦੇ ਮੇਰੇ ਕੋਲ ਤੁਹਾਡਾ ਮਰਜ਼ੀ ਕਹਿੰਦਾ ਰੱਖਣਾ ਤੁਹਾਡੀ ਮਰਜ਼ੀ, ਨਾ ਰੱਖਣਾ ਤੁਹਾਡੀ ਮਰਜ਼ੀ ਕਰੇ।
ਨਹੀਂ, ਬਸ ਹੁਣ ਟਾਈਮ ਲਾ ਕੇ ਨਾ ਜੀ, ਇੱਕ ਤਾਂ ਰਾਮਪੁਰੇ ਦੋ ਚਾਰ ਪ੍ਰੋਗਰਾਮ ਕਰ ਦਈਏ, ਮਾੜਾ ਜਿਹਾ ਦੁਬਾਰੇ ਮਾਹੌਲ ਜਿਹਾ ਬਣ ਜੇ।
ਪ੍ਰੋਗਰਾਮ ਪ੍ਰੋਗਰਾਮ ਬਣ ਗਿਆ ਜਿਹੜੇ ਸਭ ਉਹ ਪੂਰੀ ਗਰੰਟੀ ਦਿੱਤੀ ਹੈ, ਪ੍ਰੋਗਰਾਮ ਹੀ ਆ ਚਾਰ ਚਾਰ ਪੰਜ ਪੰਜ ਪ੍ਰੋਗਰਾਮ, ਮੈਨੂੰ ਪੰਜ ਪ੍ਰੋਗਰਾਮ ਸਿੰਦਰ ਮਿਸ਼ਨ ਨੂੰ ਕਰਨੇ ਪਿਆ ਕਰਨਗੇ।
ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ।
ਹਾਂ, ਮਾਤਾ ਜੀ ਜਿਹੜਾ ਅੱਜ ਮਾਤਾ ਜੀ ਨੂੰ ਸਾਡੇ ਪਿਆ ਕਹਿੰਦੇ ਅਸੀਂ ਵੀ ਨਹੀਂ ਬੋਲਣਾ ਤੇ ਨਾਲ ਉੱਚੇ ਤੋੜਦੇ ਪਿਆ ਕਰਨਗੇ, ਨਾਲ ਬੰਦੇ ਤੋਂ ਸਪੀਚ ਆਏ ਐ ਹੋਊਗਾ ਕੰਮ ਇਹ।
ਬਸ ਠੀਕ ਹੈ, ਬਣਾ
ਸਾਰਾ ਟੱਬਰ ਲੱਗੂ, ਸਾਰਾ ਟੱਬਰ, ਸਾਰਾ ਪਰਿਵਾਰ ਲੱਗਣਾ ਕਹਿੰਦੇ।
ਬਸ ਠੀਕ ਹੈ, ਵਧੀਆ ਸਗੋਂ ਜੀ।
ਚਲੋ।
ਠੀਕ ਹੈ ਜੀ, ਸੱਦ ਲਿਆ ਸੀ ਅੱਜ ਪੰਜ ਨੰਬਰ ਵਾਰਡ ਵਾਲਾ।
ਤੇ ਅੱਛਾ।
ਉਹ ਵੀ ਸੱਦ ਲਿਆ ਸੀ ਅੱਜ ਨਾਲ ਹੀ ਪ੍ਰੋਗਰਾਮ 'ਚ।
ਪਕੌੜੇ ਖਾਣਾ ਪਕੌੜੇ ਖਾਣਾ ਜਿਹੜੇ ਪਕੌੜੇ ਖਾਣਾ ਵੀ ਹੈ।
ਪਕੌੜੇ ਖਾਣ ਵਾਲਾ ਆਇਆ ਸੀ, ਉਹ ਘਰ ਵਾਲੀ ਨੂੰ ਛੱਡ ਗਿਆ ਸੀ ਆਪਦੀ ਨੂੰ।
ਅੱਛਾ।
ਉਹ ਕਹਿੰਦਾ ਸੀ ਮੈਨੂੰ ਕੰਮ ਹੈ, ਕਹਿੰਦਾ ਮੈਂ ਘਰ ਵਾਲੀ ਨੂੰ ਛੱਡ।
ਫੇਰ ਤੂੰ ਤਾਂ ਮੇਰਾ ਸਾਲਾ ਭੱਲੇ ਦੀ ਦਰੀ ਦੇ ਤੇਰੇ ਘਰ ਵਾਲੀ ਸਾਡੇ ਕੋਲ ਛੱਡਿਆ ਭੱਲੇ।
ਤਾਂ ਦੇਖ ਲਿਆ ਪੰਜਾਬ ਵਾਲੇ ਕਿਹੜੇ ਹਿਸਾਬ ਦੇ ਨਾਲ ਇਹ ਪੰਜਾਬ ਦਾ ਐਮਐਲਏ ਯਾਨੀ ਬਲਕਾਰ ਸਿੰਘ ਸਿੱਧੂ ਕਿੱਡਾ ਕੰਜਰ ਹੋਇਆ ਪਿਆ। ਚਾਹੇ ਆਮ ਆਦਮੀ ਪਾਰਟੀ ਦਾ ਬੰਦਾ, ਮੈਨੂੰ ਕੋਈ ਮਤਲਬ ਨਹੀਂ, ਕਿਉਂਕਿ ਇਸ ਹਰਾਮ ਖੋਰ ਦੀਆਂ ਪਹਿਲਾਂ ਵੀ ਕਈ ਸਾਰੀਆਂ ਵੀਡੀਓ ਆਡੀਓ ਵਾਇਰਲ ਹੋ ਚੁੱਕੀਆਂ ਨੇ। ਪੰਜਾਬ ਦੇ ਅੰਦਰ ਰਹਿ ਕੇ ਪੰਜਾਬ ਦੀ ਜਨਤਾ ਤੋਂ ਵੋਟਾਂ ਲੈ ਕੇ ਤੁਸੀਂ ਐਡੀ ਗੰਦੀ ਸ਼ਬਦਾਵਲੀ ਯੂਜ਼ ਕਿਵੇਂ ਕੀਤੀ ਹੈ? ਵਿਰੋਧੀ ਧਿਰ ਦੇ ਲੋਕਾਂ ਨੂੰ ਕੀ ਕਿਹਾ ਸੀ? ਕਹਿੰਦਾ ਆਪਣੀਆਂ ਜਨਾਨੀਆਂ ਸਾਡੇ ਕੋਲੇ ਛੱਡ ਜਾਂਦੇ ਨੇ। ਮੈਂ ਵਿਰੋਧੀ ਧਿਰ ਨੂੰ ਵੀ ਕਹਿਣਾ ਚਾਹੂੰਗਾ ਕਿ ਇਸ ਕੰਜਰ ਬੰਦੇ ਐਮਐਲਏ ਤੇ ਆਮ ਆਦਮੀ ਪਾਰਟੀ ਦਾ ਬਲਕਾਰ ਸਿੰਘ ਸਿੱਧੂ, ਉਹ ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ ਕਿ ਬੂਥੀ ਚੱਜ ਦੀ ਨਹੀਂ, ਗੱਲ ਬਹੁਤ ਸਾਰੀ ਯਾਨੀ ਉਹਨਾਂ ਨੇ ਮੰਦਭਾਗੀ ਕੀਤੀ ਹੈ। ਤਾਂ ਇਸ ਕਰਕੇ ਪੰਜਾਬ ਦੀ ਜਿੰਨੀ ਵੀ ਜਨਤਾ ਇਹਦਾ ਵਿਰੋਧ ਕਰਨਾ ਚਾਹੀਦਾ, ਕਿਉਂਕਿ ਇੱਕ ਕੁੱਤੇ ਨੂੰ ਜਦੋਂ ਬੋਟੀ ਪੈਂਦੀ ਹੈ ਤਾਂ ਫੇਰ ਉਹਨੂੰ ਲਾਲਚ ਪੈ ਜਾਂਦਾ ਹੈ ਕਿ ਮੈਨੂੰ ਕਿਸੇ ਨੇ ਕੁਝ ਕਿਹਾ ਨਹੀਂ, ਤੇਰਾ ਮੋੜ ਦੇਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਧਰਤੀ ਹੈ, ਇੱਥੇ ਇਹ ਨਹੀਂ ਪਤਾ ਕੋਈ ਗਾਟਾ ਲਾ ਕੇ ਧਰ ਦੇਵੇ ਇਹਨਾਂ ਐਮਐਲਏ ਦਾ ਜਾਂ ਕਿਸੇ ਲੀਡਰ ਦਾ। ਕਿਹਨੇ ਕਿਹਾ ਬਾਈ ਐਡੀ ਗੰਦੀ ਸ਼ਬਦਾਵਲੀ ਬੋਲਣ ਨੂੰ ਕਿਹਨੇ ਕਿਹਾ? ਦੇਖੋ ਕਿੰਨੀ ਡਰ ਗਈ ਆਮ ਆਦਮੀ ਪਾਰਟੀ, ਪੱਤਰਕਾਰਾਂ ਤੇ ਸੋਸ਼ਲ ਮੀਡੀਆ ਦੇ ਉੱਤੇ ਪਰਚੇ ਦਰਜ ਕਰਾਉਣ ਲੱਗੀ ਹੈ ਯਾਰ। ਪੰਜਾਬ ਦਾ ਮੁੱਖ ਮੰਤਰੀ ਅੰਨਾ ਤੇ ਨਿਖੱਦਾ ਹੋਇਆ ਪਿਆ, ਨਾਲੇ ਉਹਨੂੰ ਪਤਾ ਹੈ ਵੀ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਕੀ ਅੱਗ ਮੱਚੀ ਹੈ, ਪੰਜਾਬ ਭਰ ਦੇ ਵਿੱਚ ਲੋਕ ਦੁਖੀ ਬੜੇ ਨੇ ਯਾਰ। ਤਾਂ ਸੈਸ਼ਨ ਦੇ ਵਿੱਚ ਕਾਲੀਆਂ ਐਨਕਾਂ ਲਾ ਕੇ ਵਗ ਜਾਂਦਾ, ਲੋਕ ਕਹਿੰਦੇ ਇਹ ਬੇਅੰਤ ਸਿੰਘ ਹੈ, ਯਾਨੀ ਬੇਅੰਤ ਮੁੱਖ ਮੰਤਰੀ ਬੁੱਚੜ ਹੈ। ਉਹਦੇ ਨਾਲ ਤੁਲਨਾ ਕਿਉਂ ਕਰਦੇ ਨੇ? ਕਿਉਂਕਿ ਉਹਦੇ ਵਾਲੇ ਤੱਤ ਇਹਦੇ ਵਿੱਚ ਪਾਏ ਜਾਂਦੇ ਨੇ ਵੱਡੇ ਪੱਧਰ ਤੇ, ਯਾਨੀ ਸਾਡੇ ਲੋਕਾਂ ਦਾ ਹੀ ਨੁਕਸਾਨ ਕੀਤਾ। ਤੇ ਆ ਦੇਖਿਆ ਕੀ ਬੋਲ ਰਹੇ ਸੀ ਆ ਜਿਹੜਾ ਬਲਕਾਰ ਸਿੰਘ ਸਿੱਧੂ ਇੱਕ ਬੰਦੇ ਨਾਲ ਗੱਲ ਕਰ ਰਿਹਾ, ਆਡੀਓ ਕਲਿੱਪ ਵਾਇਰਲ ਹੋ ਗਈ ਹੈ। ਕਹਿੰਦਾ ਆਪਣੀਆਂ ਜਨਾਨੀਆਂ ਸਾਡੇ ਕੋਲੇ ਛੱਡ ਜਾਂਦੇ, ਵਿਰੋਧੀ ਧਿਰ ਵਾਲੇ ਲੋਕਾਂ ਨੂੰ ਕਹਿ ਰਿਹਾ, ਹੋਰ ਨੂੰ ਵੀ ਕਹਿ ਰਿਹਾ ਹੋਣਾ। ਪਰ ਇਹ ਦੇਖੋ ਯਾਰ ਵੀ ਉਸ ਬੰਦੇ ਦੀ ਜੁਰਤ ਦੇਖ ਲਓ ਯਾਰ, ਜੁਰਤ ਦੇਖੋ ਉਹਦੀ। ਇੱਕ ਇਹੋ ਜਿਹਾ ਟੱਟੂ ਬੰਦਾ ਜਿਹੜਾ ਲੱਖਾ ਸਿੰਘ ਸਿਧਾਣਾ ਦੇ ਐਮਐਲਏ ਹੁੰਦਿਆਂ ਵੀ ਆਪਣੀ ਪਾਰਟੀ ਮੌਜੂਦਾ ਸਰਕਾਰ ਦੇ ਵਿੱਚ ਜ਼ੋਰ ਲਾ ਲਿਆ ਸੀ ਇਹਨੇ ਉਹ ਟਾਹਲੀਆਂ ਵਾਲੇ ਬੰਦੇ ਨੂੰ ਬਚਾਉਣ ਦੇ ਲਈ, ਤੇ ਲੱਖਾ ਸਿੰਘ ਸਿਧਾਣਾ ਨੇ ਫੇਰ ਜਾਨੀ ਉਹਨਾਂ ਦੇ ਉੱਤੇ ਪਰਚਾ ਦਰਜ ਕਰਵਾਇਆ। ਇਸੇ ਐਮਐਲਏ ਨੇ, ਇਹੀ ਬਲਕਾਰ ਸਿੰਘ ਸਿੱਧੂ ਨੇ ਜ਼ੋਰ ਲਾ ਲਿਆ ਸੀ ਰਾਮਪੁਰਾ ਫੂਲ ਦੇ ਵਿੱਚ, ਕਹਿੰਦਾ ਮੈਂ ਪਰਚਾ ਹੋਣ ਨਹੀਂ ਦਿੰਦਾ। ਪਰ ਲੱਖੇ ਵੀਰ ਨੇ, ਆਪਣਾ ਭਰਾ ਲੱਖਾ, ਅਸੀਂ ਵੀ ਜਾਨੀ ਉਸ ਮਾਮਲੇ ਦੇ ਵਿੱਚ ਜਾਂਦੇ ਆਉਂਦੇ ਸੀ, ਤਾਂ ਦੇਖੋ ਉਹਨੇ ਪਰਚਾ ਦਰਜ ਕਰਵਾਇਆ। ਮੈਂ ਆਉਂਦਾ ਜਾਂਦਾ ਰਹਿਣਾ ਲੱਖੇ ਕੋਲ, ਉਸਨੇ ਪਰਚਾ ਦਰਜ ਕਰਵਾਇਆ ਇੱਕ ਠੋਕ ਕੇ ਚਾਲੀ ਕਿੱਲਿਆਂ ਦੇ ਮਾਲਕ ਤੇ।
ਤੇ ਮੈਂ ਉਸ ਖਿਲਾਫ ਮਨਿੰਦਰ ਸਿੰਘ ਸਿੱਧੂ ਮਨਿੰਦਰ ਸਿੰਘ ਸਿੱਧੂ ਪੱਤਰਕਾਰ ਦੇ ਖਿਲਾਫ ਮੈਂ ਵੀਡੀਓ ਪਾਈਆਂ ਸੀ। ਕਿਉਂ ਪਾਈਆਂ ਸੀ? ਕਿਉਂਕਿ ਉਸ ਵਕਤ ਉਹਨਾਂ ਨੇ ਲੱਖੇ ਦਾ ਪੁਤਲਾ ਫੂਕ ਦਿੱਤਾ ਸੀ। ਤਾਂ ਹੁਣ ਵੀ ਮੈਂ ਦੱਸਣਾ ਚਾਹੁੰਦਾ, ਮਨਿੰਦਰ ਸਿੰਘ ਸਿੱਧੂ, ਜੇਕਰ ਭਾਈ ਤੁਸੀਂ ਸਾਡੀ ਆਵਾਜ਼ ਸੁਣਦੇ ਹੋ ਜਾਂ ਤੁਹਾਡੀ ਟੀਮ ਸੁਣਦੀ ਹੈ, ਅਸੀਂ ਵੀ ਸੋਸ਼ਲ ਮੀਡੀਆ ਤੇ ਆ, ਅਸੀਂ ਵੀ ਬੋਲਦੇ ਹਾਂ ਬਾਈ, ਪਰ ਜੇ ਤੁਸੀਂ ਸਮਾਜ ਸੇਵੀਆਂ ਦੇ ਪੁਤਲੇ ਫੂਕੋਗੇ ਜਾਂ ਉਹਨਾਂ ਦੀਆਂ ਵੀਡੀਓ ਬਣਾਓਗੇ ਜਾਂ ਉਹਨਾਂ ਦੇ ਖਿਲਾਫ ਚੱਲੋਗੇ ਕਿਸੇ ਵੀ ਪ੍ਰਕਾਰ, ਕਿਉਂਕਿ ਉਹ ਪੰਜਾਬ ਲਈ ਖੜੇ ਨੇ ਯਾਰ, ਪਰ ਤੁਹਾਡਾ ਪੱਖ ਕੋਈ ਤਾਂ ਹੀ ਨਹੀਂ ਲੈਂਦਾ ਸੀ। ਪਰ ਅਸੀਂ ਫਿਰ ਵੀ ਤੁਹਾਨੂੰ ਕਹਿੰਦੇ ਆ, ਸਾਡੇ ਤੁਸੀਂ ਗੋਤੀ ਵੀ ਹੋ, ਸਾਡੇ ਤੁਸੀਂ ਪੱਤਰਕਾਰ ਵੀ ਹੋ, ਸਾਡੇ ਪੰਜਾਬੀ ਵੀ ਹੋ। ਇਸ ਕਰਕੇ ਮੈਂ ਕਹਿਣਾ, ਲੱਖੇ ਵਰਗੇ ਬੰਦਿਆਂ ਦੇ ਖਿਲਾਫ ਬੋਲਣਾ ਛੱਡੋ, ਆਪਾਂ ਆਪਦੀਆਂ ਲੱਤਾਂ ਖਿੱਚਣੀਆਂ ਛੱਡੋ ਇੱਕ ਦੂਜੇ ਦੀਆਂ। ਸਰਕਾਰ ਆ ਨਾ ਜਿਹੜੀ ਸਰਕਾਰ, ਦਰਅਸਲ ਬਿਲਕੁਲ ਨੰਗੀ ਚੱਟੀ ਹੋ ਗਈ ਆ ਕਿ ਅਸੀਂ ਨਖਿੱਧੇ, ਉਹਨਾਂ ਨੂੰ ਪਤਾ ਯਾਰ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਜੇਕਰ ਆਪਾਂ ਸਭ ਇੱਕ ਹੋਵਾਂਗੇ, ਪੰਜਾਬ ਦੀ ਜਨਤਾ, ਸਾਡੀ ਨੌਜਵਾਨੀ ਇੱਕ ਹੋਊਗੀ, ਇਹਨਾਂ ਜ਼ਾਲਮਾਂ ਦੇ ਮੂੰਹ ਤੋੜ ਜਵਾਬ ਇਹਨਾਂ ਨੂੰ ਦਿੱਤੇ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਡਾਂਗਾ ਪੈਂਦੀਆਂ ਦਿਖਾਵਾਂਗੇ ਤੁਹਾਨੂੰ ਗਲੀਆਂ ਦੇ ਵਿੱਚ, ਕਿਉਂਕਿ ਖੁਦ ਭਗਵੰਤ ਮਾਨ ਜਾਣਦਾ ਵੀ ਮੇਰੇ ਡਾਂਗਾ ਪੈਣਗੀਆਂ, ਮੁੱਖ ਮੰਤਰੀ ਨੂੰ ਪਤਾ, ਐਮਐਲਏ ਦੀ ਕੀ ਜ਼ਰੂਰਤ ਹੈ ਯਾਰ। ਐਡੀ ਮਾੜੀ ਸ਼ਬਦਾਵਲੀ ਬੋਲੀ ਪੰਜਾਬ ਦੀਆਂ ਮਾਵਾਂ ਭੈਣਾਂ ਦੇ ਲਈ, ਐਡਾ ਕੰਜਰ ਬੰਦਾ ਬਲਕਾਰ ਸਿੰਘ ਸਿੱਧੂ। ਕਿਹੜਾ ਸਿੰਘ ਹੈ ਯਾਰ? ਟੱਟੂ ਦਾ ਸਿੰਘ ਆ ਉਹ। ਉਹਨੇ ਤਾਂ ਸਾਡੇ ਗੋਤ ਨੂੰ ਵੀ ਯਾਰ ਲਾਜ ਲਾਈ ਆ, ਅਸੀਂ ਵੀ ਸਿੱਧੂ ਆ, ਅਸੀਂ ਤਾਂ ਇਹੋ ਜਿਹੇ ਕੰਮ ਕਰਦੇ ਨਹੀਂ ਯਾਰ। ਕਮਾਲ ਹੋ ਗਿਆ। ਤਾਂ ਠੀਕ ਹੈ ਜੀ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।